बाकी भाई ਮੀਂਹ ਇੰਨਾ ਪੜ ਰਿਹਾ ਨਾ, बस उरी रोक ले। बैक कहाँ करागा? पहला ਅੱਗਾ कर ले फिर। देख ਅੱਗਾ ਵੀ। ਚੱਲ, ਚੱਲ, ਚੱਲ। बस। बाकी भाई पता क्या चक्कर हो रहा, म्हाने ना ऊपर ईंटां रख दी थी भाई, नहीं ये वो लेंटर सारा ਇੱਟਾਂ ਕਰਕੇ ਚੋ ਰਿਹਾ भाई, बुरा हाल होया पड़ा सारे लेंटर। बस, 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 पीछा कर ले, गेट लग जाएगा। ये देखो सारी सलाब आई पड़ी दुकान में भाई। ये देखो एक तो इधर करका, ये देखो सारी भाई, सारी ਇੱਟਾਂ पड़ी उरा। मैं कहा ਇੱਟਾਂ ਤਾਰੋ भाई, ये तो बुरा हाल हो जाएगा। गेट ला दे सेबू। वो रख ली ਇੱਟਾਂ, आऊंगा तो थोड़ी सी ਇੱਟਾਂ, ਇੱਟਾਂ पर बहुत होगी। फुल भर गया, हाली छोड़ दी मैंने ਇੱਟਾਂ। है रे, हो रहा है तला, है तला। ट्रैक्टर अर्थ हो रहा बुग्गे तेरा। ये देख, बल्ब नहीं बल रहे हैं, लाइटां तो कोई भी नहीं बली हुई। हैं? थम पीछे ना साल चढ़ो हैं। पहले वजन ज्यादा इसमें तो। कि भाई इस ट्रैक्टर का बहुत फर्क है, जेह्ड़े पुराने चूल्हे वाले।
पीछे कर दे।
ना, ना, बम्पर पक्का बैठ जा तू। ਅੱਗਾ ਊਂ ਬਿਠਾ ਲਿਆ ਮੈਨੇ ਬੰਦਾ, ਪਰ ਟਰੈਕਟਰ ਨੂੰ ਕੋਈ ਕੁਛ ਨਹੀਂ ਹੋਇਆ ਬਾਈ। ਪਤਾ ਕਿਆ ਚੱਕਰ ਆ, ਇਸ ਟਰੈਕਟਰ ਕਾ ਨਾ ਮਜ਼ਬੂਤ ਆ ਚੁੱਲ੍ਹਾ, ਅਗਲਾ ਮਜ਼ਬੂਤ ਆ, ਚੁੱਲ੍ਹੇ ਕਰਕੇ ਬਹੁਤ ਫਰਕ ਆ ਇਸਮੇਂ ਬਾਈ। ਜੇ ਦੂਸਰਾ ਹੁੰਦਾ ਨਾ 3 ਸਟਾਰ ਥਾ ਵਾ, ਉਹ ਬਾਈ 4 ਸਟਾਰ ਸੇ ਆ, ਮੈਂ ਬਹੁਤ ਖੜੇ ਹੋਵਾਂ। ਇਸਮੇਂ ਦੇਖ ਲੈ, ਕੋਈ ਫਰਕ ਨਹੀਂ ਆਇਆ ਟਰੈਕਟਰ ਨੂੰ। ਔਰ ਇੰਨੀ ਇੱਟਾਂ ਬਾਈ। ਹੋਰ ਹੀ ਅੱਗਾ ਅੱਗਾ ਫਿਰ ਰਿਹਾ ਵੀ ਕਹਾਂ ਜਾ ਰਿਹਾ। लो भाई, इधर गिरांगे, ये बाड़ा हमारा भाई। हैरम किसकी खड़ी है यो? अच्छा, दीपू की हैरम। ये इधर, इधर, बिच बिच। बैक ले जा ना, बैक ले जूंगा, वो परां गेर देंगे, झाड़ियां सी बहुत हो रही है, राउंड अप मारने की हो रही उरा।
ਰਾਉਂਡ ਅਪ ਮਾਰਾਂਗੇ ਦੇਖ ਕੇ ਨਾ ਇਸਨੂੰ। तो भाई बरसात भी शुरू होगी, गोरी भी म्हारे गेल आ गया। बाकी तारदे हैं रोड़े, नहीं घेरने मन्ने। घेर देंगे।
जे फिर मेरी मन्ना था मैं।
हाँ, तेरी तो नहीं मानते हम।
चल ठीक है फिर।
चल अपना घेर दे, पता मन्नू जो तो कहना चाह।
लिफ्ट नीचे गेर का। यो डंडा काट दे लिफ्ट।
नहीं वीर मन, वो डब्बा नहीं तोड़ना अगले का, बगाना डब्बा है। तोड़ का अगले का हाथ में फड़ा दे भाई, तो न्यू कह रहा।
वो तोड़ने नहीं कह रहा मैं। मैं कहा सौखी चढ़ जाएंगी सारी।
और मन्नू पता ना क्या कह रहा तू।
रैली है ना, जैक लवा देंगे।
हाँ, बड़ा बढ़िया काम कर रहा तू। बाकी उरे सोच रहे ਆਪਾਂ ਨਾ ਸ਼ੈੱਡ ਪਾਵਾਂਗੇ ਯਾਰ ਉਰੇ ਨਾ, ਮਤਲਬ यो 50 ਬਾਈ 50 का है वो। ਤੇ ਇਹਨੂੰ ਦੇਖਾਂਗੇ ਯਾਰ, ਇੱਥੇ ਸ਼ੈੱਡ ਪਾਵਾਂਗੇ। ਉਰਾ ਨਾ ਇਹ ਸਮਾਨ ਸਮੂਨ ਆਪਣਾ ਆ ਜਾਏ ਕਰਾਂਗੇ ਯਾਰ, ਟੰਕੀਆਂ ਵਗੈਰਾ, ਪੈਪ, ਬਾਕੀ ਹੋਰ ਵੀ ਨੀਡਾਂ ਪੂਰੀ ਹੋ ਜਾਣਗੀਆਂ ਆਪਣੀ। ਹੁਣ ਇਹ ਕੰਮਾਂ ਮਾ ਕੰਮ ਨਹੀਂ ਦਾ ਨਾ, 5 ਮਿੰਟ ਲੱਗੇ ਆਪਾਂ ਨੇ ਛੱਤ ਹੀ ਚੁੰਦੀ ਕਰਕੇ ਦੀ। ਉਹ ਉਧਰ ਗਿਆ, ਪਰੇਸ਼ਾਨ ਹੋ ਰਹੇ ਤੇ ਬਾਈ। ਹੈ ਸਾਲਾ ਹੋਰ ਹੀ ਹੋਰ। ਰਾਉਂਡ ਅਪ ਮਾਰਾਂ ਉਹਦਾ। ਉੱਪਰ ਤੱਕ ਮਾਰਾਂ। ਬ੍ਰੇਕਾਂ ਬ੍ਰੇਕਾਂ ਪਿੱਛੇ ਲੱਗ ਰਹੀ ਹੈ ਸੀਗੀ। ਹਾਂ। ਅੱਛਾ, ਖੁੱਲ੍ਹੀ ਆ, ਤਾਂ ਕਰਕੇ ਲੱਗੀ। ਚੱਕ ਦੋ ਕੰਮ ਨੂੰ। ਜਿਸ ਤਰ੍ਹਾਂ ਕਿ ਬਾਈ ਆਪਾਂ ਸਾਰਿਆਂ ਨੂੰ ਪਤਾ ਬਾਈ, ਪੰਜਾਬ ਮਾ ਕਿੰਨੇ ਜ਼ਿਆਦਾ ਨੁਕਸਾਨ ਹੋ ਗਿਆ ਬਾਈ। ਬਹੁਤ ਸਾਰੀ ਜਗ੍ਹਾ ਮਾ ਇੰਨਾ ਜ਼ਿਆਦਾ ਹੜ੍ਹ ਜਿਹੜਾ ਲਿਮਟ ਦੇ ਬਾਹਰ ਪਾਣੀ ਹੋ ਗਿਆ ਬਾਈ, ਜਿਸ ਨੇ ਬਹੁਤ ਜ਼ਿਆਦਾ ਨੁਕਸਾਨ ਕਰਿਆ, ਫਸਲਾਂ ਦਾ ਨੁਕਸਾਨ ਹੋ ਗਿਆ ਬਾਈ, ਲੋਕਾਂ ਦੇ ਘਰ ਢਹਿ ਗਏ ਬਾਈ, ਬਾਕੀ ਪਸ਼ੂ ਇਤਨੇ ਮਰ ਗਏ, ਪਸ਼ੂ ਛੱਡ ਕੇ ਵੀ ਚਲੇ ਗਏ ਦਰਿਆ ਮਾ। तो इस टाइम ਦੁੱਖ ਕੀ ਘੜੀ ਮਾ ਆਪਾਂ ਨੇ ਜਿਤਨੇ ਵੀ ਹੜ੍ਹ ਪੀੜਤ ਏਰੀਆ ਬਾਈ, ਆਪਾਂ ਨੇ ਜ਼ਰੂਰ ਮਦਦ ਕਰਨੀ ਆ। ਬਾਕੀ ਆਪਾਂ ਕਰਨੇ ਕਰਾਉਣ ਵਾਲੇ ਕੁਛ ਨਹੀਂ ਬਾਈ, ਆਪਾਂ ਨੇ ਤਾਂ ਇੱਕ ਜਰੀਆ ਬਣਨਾ, ਬਾਕੀ ਤਾਂ ਸਾਰਾ ਕੁਛ ਮਾਲਕ ਨੇ ਕਰਨਾ ਬਾਈ। ਬਾਕੀ ਅੱਜ ਪਿੰਡ ਰਾਜਗੜ੍ਹ ਮਾ ਦੇ ਬਾਈ, ਜਿੰਨੀ ਵੀ ਸੇਵਾ ਕਰ ਸਕਾਂ ਦੇ ਸਾਰੇ ਮੈਂਬਰ ਸਾਹਿਬਾਨਾਂ ਨੇ ਸੇਵਾ ਕਰੀ ਬਾਈ। ਦੇਖੋ, ਕੁਛ ਦਾਣੇ ਜੇ ਉਸ ਤਰ੍ਹਾਂ ਹੋ ਗਿਆ, ਆਪਣੀ ਕਣਕ ਹੋ ਗਈ, ਰਾਸ਼ਨ ਹੋ ਗਿਆ, ਜਾਂ ਡੀਜ਼ਲ ਵਾਸਤੇ ਕੁਛ ਪਾਣੀ, ਬਾਕੀ ਹੋਰ ਵੀ ਜਿੰਨੀ ਵੀ ਜ਼ਰੂਰਤਾਂ ਦੀ ਬਾਈ, ਜਿਸ ਜਿਸ ਕਾ ਜਿਤਨਾ ਕੁ ਹੋਇਆ ਬਾਈ, ਉਸਨੇ ਜ਼ਰੂਰ ਸੇਵਾ ਕਰੀ ਆ। ਬਾਕੀ ਹੋਰ ਵੀ ਕਿਸੇ ਵੀਰ ਨੇ ਸੇਵਾ ਕਰਨੀ ਹੋ, ਜ਼ਰੂਰ ਕਰ ਸਕਾ ਬਾਈ। ਬਾਕੀ ਮਿੱਤਰੋ, ਅੱਜ ਤੁਹਾਨੂੰ ਜਿਸ ਤਰ੍ਹਾਂ ਕਿ ਪਤਾ ਬਾਈ, ਆਪਣੇ ਪਿੰਡ ਮਾ ਤੇ ਨਾ ਹੜ ਪੀੜਤ ਲੋਕ ਬਾਈ ਬਹੁਤ ਜ਼ਿਆਦਾ ਸੰਖਿਆ ਮਾ। ਤੁਹਾਨੂੰ ਵੀ ਪਤਾ, ਪੰਜਾਬ ਕੇ ਬਹੁਤ ਸਾਰੇ ਗਾਓਂ, वो ਡਿਸਟ੍ਰਿਕਾਂ ਬਾਈ ਪਾਕਿਸਤਾਨ ਤੱਕ ਲਪੇਟ ਮਾ ਲੈ ਲਿਆ ਬਿਆਸ ਦਰਿਆ ਨੇ ਪਾਣੀ ਕੇ ਕਰਕਾ ਬਾਈ। ਹੜ ਇੱਕ ਪਾਣੀ ਹੋ ਗਿਆ, ਇੱਕ ਐਸਾ ਨੁਕਸਾਨ ਕਰਦੇ ਆ ਜਿਹੜਾ ਬੰਦੇ ਨੂੰ ਬਹੁਤ ਜ਼ਿਆਦਾ ਪਿੱਛਾ ਕਰਦੇ ਆ। ਚਲੋ, ਪੰਜਾਬ ਕੇ ਲੋਕਾਂ ਕੀ ਹਿੰਮਤ ਆ, ਜਿਹੜੇ ਹਿੰਮਤ ਨਹੀਂ ਹਾਰ ਰਹੇ हैं, किसी तरह का कोई रोना नहीं है इनकी शक्लां में दिख रहा। देखो कितने हंसमुख चेहरे गैल भी, फिर भी देखो अंदर ते बंदा दुखी हुआ, बाहर फिर भी नहीं वो पता लगण दे रहे भी हाँ हमारा यो इन्ना नुकसान हो गया। किन्नी ज़्यादा फसलां के नुकसान। अज्ज किसी बाणिए का, किसी लाले का बाई कोई 10,000 का भी नुकसान हो जा, कोई लाख रुपए का नुकसान हो जा, वो उसनू भी रोण लग जा यार। उनके किन्नी किन्नी जमीन, किसी के 50 किल्ले, किसी के 60 किल्ले। एक गिल रणजोत बाई आ, ना, रणजोत संधू बाई आ, रणजोत गिल ते याद आ जा, हमारे गाँव का बंदा, मेरा खास मित्र आ रणजोत गिल, उस करका नाम आ जा उसका रणजोत गिल। उसका बाई का नाम आ आलिया, आलिया मंड उनका पिंड आ। रणजोत संधू बाई हर बार 300-400 किल्ला, 400 किल्ला ही खत्म हो गया। बाकी ਕਿੱਲਿਆਂ ਦੇ ਵੀ ਚਲੋ ਬੰਦੇ ਨੂੰ ਬਹੁਤ ਸਾਰਾ, ਚਲੋ ਨਿਊ ਹੋਵਾ ਵੀ ਚੱਲ ਕਹੀਂ ਨਹੀਂ ਯਾਰ, ਇੱਕ ਫਸਲ ਹੋਵਾ, ਫਿਰ ਦੇਖੀ ਜਾਗੀ, ਅੱਗਾ ਕਰ ਲੈਂਗੇ ਢਾਹ ਭੰਨ। ਜਿਹੜੇ ਸਾਰੀ ਉਮਰ ਕੀ ਬੰਦੇ ਕੀ ਕਮਾਈ ਹੋਵਾ, ਘਰ ਢਹਿ ਜਾ ਨਾ ਬਾਈ, ਉਸ ਨੂੰ ਕਵਰ ਕਰਨਾ ਬਹੁਤ ਔਖਾ, ਬਹੁਤ ਜ਼ਿਆਦਾ ਔਖਾ। ਕਿਉਂਕਿ ਬਾਈ ਘਰ ਢਹਿ ਜਾਣੇ, ਬੰਦੇ ਨੇ ਦੇਖੋ ਕਿੰਨਾ ਪੈਸਾ ਲਾਇਆ ਹੋਇਆ ਮਿਹਨਤ ਕਰਕੇ। ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਣੇ ਜਿਤਨੇ ਵੀ ਇੰਡੀਅਨ ਲੋਕ ਆ ਆਪਣੇ ਬਾਈ, ਇੱਕ ਚੀਜ਼ ਜ਼ਰੂਰੀ ਆ, ਜਦ ਵੀ ਪੈਸਾ ਜਿਸ ਤਰ੍ਹਾਂ ਵੀ ਕਿਸੇ ਕੋਈ ਬੰਦੇ ਕੀ ਨਾ ਪਰਿਭਾਸ਼ਾ ਦੇਣੀ ਹੋ ਵੀ ਸਟੇਬਲ ਆ ਜਦ ਬੰਦੇ ਨੇ, ਤਾਂ ਬੰਦਾ ਸਭ ਤੋਂ ਪਹਿਲਾਂ ਇੱਕ ਦੋ ਘਰ, ਇੱਕ ਗੱਡੀ ਹੋਵਾ ਬੰਦੇ ਵਾਸਤੇ, ਜਾਂ ਅੱਛਾ ਮੋਟਰਸਾਈਕਲ ਹੋਵਾ ਬੰਦੇ ਵਾਸਤੇ, ਵੀ ਨਾ ਇਸ ਚੀਜ਼ਾਂ ਸਟੈਂਡਰਡ ਵਾਸਤੇ ਜ਼ਰੂਰ ਮੇਨਟੇਨ ਕਰਾ ਸੁਸਾਇਟੀ ਮਾ ਆਪਣਾ ਸਟੇਟਸ ਦਿਖਾਣੇ ਵਾਸਤੇ ਵੀ ਹਾਂ ਮੇਰਾ ਇਹ ਸਟੇਟਸ ਆ, ਮੇਰੇ ਪਾਸ ਚੰਗਾ ਘਰ ਆ, ਮੇਰੇ ਪਾਸ ਚੰਗੀ ਗੱਡੀ ਹੈ, ਜਾਂ ਮੇਰੇ ਪਾਸ ਹੋਰ ਵੀ ਜੋ ਵੀ ਹੋਵਾ ਬੰਦੇ ਪਾ ਸਾਰਾ ਆ। ਦੇਖੋ ਜਦ ਬੰਦੇ ਦਾ ਘਰ ਢਹਿ ਗਿਆ ਬਾਈ, ਪਿੱਛਾ ਕਿਆ ਰਹਿ ਗਿਆ? ਇੱਕ ਬੰਦੇ ਨੇ ਛੱਤ ਹੋਵਾ ਨਾ ਬੰਦੇ ਕੀ ਆਪਣੀ, ਨਿਊ ਹੋਵਾ ਵੀ ਬੰਦੇ ਨੂੰ ਹਾਂ ਯਾਰ ਮੇਰੇ ਪਾ ਆਪਣੇ ਰਹਿਣੇ ਨੂੰ ਛੱਤ ਆ ਯਾਰ, ਮੈਂ ਰਹਿ ਸਕੂੰ ਨਿਊ, ਮਤਲਬ ਕੋਈ ਭੀੜ ਪੜ ਗਈ ਦੁਨੀਆ ਮੈਂ ਆਪਣਾ ਬੈਠ ਸਕਾਂ ਆ। ਇਹ ਮੀਂਹ ਪੜ ਰਿਹਾ, ਆਪਾਂ ਦੇਖੋ ਛੱਤਾਂ ਕੇ ਤਲਾ ਬੈਠੇ ਆ ਆਰਾਮ ਤੇ, ਹੈ ਨਾ? ਜੇ ਛੱਤੋਂ ਨਾ ਹੋਵਾ ਤਾਂ ਕਿਤਨੀ ਔਖੀ ਆ। ਬਾਕੀ ਇਤਨਾ ਜ਼ਿਆਦਾ ਨੁਕਸਾਨ ਆ, ਤਾਂ ਉਸਮੇਂ ਆਪਾਂ ਨੂੰ ਮਦਦ ਕਰਨੇ ਕੀ ਬਹੁਤ ਲੋੜ ਆ। ਮਦਦ ਦੇਖੋ, ਆਪਾਂ ਕੁਛ ਕਰਨੇ ਕਰਾਣੇ ਕੁਛ ਨਹੀਂ ਹੁੰਦਾ ਬਾਈ, ਕਰਨਾ ਉਹ ਕਰਨਾ ਪਰਮਾਤਮਾ ਨੇ। ਆਪਾਂ ਨੇ ਤਾਂ ਇੱਕ ਛੋਟਾ ਮੋਟਾ ਜਰੀਆ ਹੋਵਾ, ਆਪਾਂ ਨੇ ਕਿੰਨੀ ਕੁ ਮਦਦ ਕਰਨੀ ਹੋਵਾ, ਆਪਾਂ ਨੇ ਬਸ ਜਿੱਦਾਂ ਕਿ ਸਾਰਾ ਕੋਈ ਥੋੜਾ ਬਹੁਤਾ ਚਲੀ ਜਾ ਹੈ, ਵਹਾਂ ਤੋਂ ਮਤਲਬ ਅਰਬਾਂ ਖਰਬਾਂ ਦਾ ਨੁਕਸਾਨ, ਉਸਕੀ ਭਰਪਾਈ ਨਹੀਂ ਕਰ ਸਕਦੇ ਆਪਾਂ, ਬਟ ਕਿਸੇ ਨੂੰ ਹੌਸਲਾ ਦੇ ਸਕਾਂ ਆਪਾਂ। ਦੇਖੋ ਬੰਦਾ ਕਿੰਨਾ ਬਿਮਾਰ ਹੋਆ, ਡਾਕਟਰ ਦੋ ਹੀ ਗੋਲੀਆਂ ਦੇ ਆ, ਉਸੀ ਦੇ ਬੰਦੇ ਨੂੰ ਹੋ ਜਾ ਹੌਸਲਾ ਹੋ ਜਾ ਵੀ ਹਾਂ ਯਾਰ ਮੈਂ ਠੀਕ ਹੋ ਜਾਊਂਗਾ, ਹੈ ਨਾ? ਜਦ ਬੰਦੇ ਨੂੰ 500 500, ਕੋਈ 100, 1000, 2000 ਕਰਕੇ ਆਪਾਂ ਦੇਂਗੇ, ਕੋਈ ਸੇਵਾ ਕਰਾਂਗੇ। ਇਸ ਟਾਈਮ ਨਾ ਬਾਈ ਅਨਾਜ ਕੀ ਬਹੁਤ ਘੱਟ ਲੋੜ ਆ। ਸਾਰੀ ਵੀਡੀਓ ਮੈਂ ਵੀ ਦੇਖ ਰਿਹਾ ਇੰਸਟਾਗ੍ਰਾਮ ਪਾ, ਬਾਈ ਕਹਿ ਰਹੇ ਵੀ ਅਨਾਜ ਮਾਰ ਬਹੁਤ ਆ, ਅਨਾਜ ਆ ਵੀ ਬਹੁਤ ਰਿਹਾ ਪਿੱਛੇ ਤੇ ਬਈ, ਬਹੁਤ ਸਾਰੇ, ਸਾਰੇ ਬੰਦੇ ਨੇ ਅਨਾਜ ਵਾ ਹੋ ਰਹੇ ਆ ਵੀ ਆਪਾਂ ਨੂੰ ਹੋਰ ਵੀ ਚੀਜ਼ਾਂ ਲੋੜ ਆ, ਜਿਸ ਤਰ੍ਹਾਂ ਵੀ ਡੀਜ਼ਲ। ਮੰਨ ਕੇ ਚਲੋ ਮਹੀਨੇ 2 ਮਹੀਨੇ ਨੂੰ ਵੀ ਪਾਣੀ ਉਤਰ ਕਾ ਜਿਹੜਾ ਸੁੱਕ ਜਾਣਾ ਉਸਨੇ, ਫਿਰ ਜ਼ਮੀਨਾਂ ਕੇ ਪੱਧਰੀ ਕਰਨੀ, ਕਿਉਂਕਿ ਟਿੱਲੇ ਬਣਾ ਦੀਏ ਰੇਤੇ ਕੇ। ਘਰਾਂ ਮਾ ਤੇ ਬਹੁਤ ਬੁਰਾ ਹਾਲ ਹੋ ਗਿਆ, ਜ਼ਮੀਨਾਂ ਪੱਧਰੀ ਨਹੀਂ ਰਹੀ, ਡੋਲਾਂ ਟੁੱਟ ਗਈ ਔਰ ਇੰਨੀ ਇੰਨੀ ਡੂੰਘੀ ਨੀਵੀਂ ਦੀ ਸੀਗੀ, ਉਹ ਸਾਰੀ ਪਾੜਾਂ ਪੜ ਗਈ। ਉਸ ਵਾਸਤੇ ਆਪਾਂ ਨੂੰ ਬਹੁਤ ਸਾਰੇ ਟਰੈਕਟਰਾਂ ਕੀ ਲੋੜ ਆ, ਡੀਜ਼ਲ ਕੀ ਲੋੜ ਆ। ਉਹ ਆਪਾਂ ਉਸ ਤਰ੍ਹਾਂ ਵੀ ਥੋੜਾ ਜਿਹਾ ਨਾ ਪੈਸਿਆਂ ਕਾ ਵੀ ਰੱਖਾਂ, ਆਪਾਂ ਪੈਸਿਆਂ ਕੀ ਵੀ ਥੋੜੀ ਬਹੁਤੀ ਸੇਵਾ ਕਰਾਂ, ਆਪਾਂ ਇਕੱਲੇ ਆਟਾ ਦਾਲ ਕੀ ਨਹੀਂ, ਪੈਸਿਆਂ ਕੀ ਵੀ ਥੋੜੀ ਸੇਵਾ ਕਰਾਂ। ਜਾਂ ਤਾਂ ਆਪਣੇ ਗਾਵਾਂ ਦੇ ਵੀ ਇਕੱਠੇ ਕਰਕੇ ਆਪਣੇ ਪਾਸ ਰੱਖ ਲਓ, ਜਦੋਂ ਉਨਕਾ ਡੀਜ਼ਲ ਦੇ ਆਈਓ, ਜਦ ਵੀ ਦੇਣਾ ਆਪਾਂ ਨੇ, ਕੋਈ 15 ਦਿਨ ਨੂੰ, 20 ਦਿਨ ਨੂੰ, ਜਾਂ ਕੋਈ ਥਾਰਾ ਕੋਈ ਅੱਗਾ ਕੋਈ ਖਾਸ ਬੰਦਾ ਹੈ ਆ, तो उस पा ਆਪਾਂ ਜਮ੍ਹਾਂ ਕਰਾਏ ਆ ਪੈਸੇ, ਬਈ ਤੈਨੂੰ ਜਮ੍ਹਾਂ ਕਰਾ ਰਹੇ ਆ। ਕਿਸੇ ਨੂੰ ਕੋਈ ਐਸਾ ਡਰ ਆ ਤਾਂ ਆਨਲਾਈਨ ਪਾ ਦਿਓ, ਠੀਕ ਨੀ? ਵੀ ਮਾਨੂੰ ਯਾਰ ਦੱਸੀਏ ਵੀ ਜਦ ਤੁਮਾਰਾ ਤੇਲ ਪਵਾਵਾਗਾ, ਇਹ ਆਪਾਂ 51,000 ਦੇਗਾ, ਇਹ ਆਪਾਂ ਨੂੰ ਆ ਵੀ ਬਈ 51,000 ਕਾ ਤੇਲ ਪਵਾਵਾਗਾ ਤਾਂ ਯਾਰ ਮਾਨੂੰ ਦਿਖਾਈ ਵੀਡੀਓ ਪਾ ਕਾ, ਠੀਕ ਨੀ ਬਈ, 51,000 ਰੁਪਏ ਕਾ ਤੇਲ ਪਵਾਇਆ, ਠੀਕ ਆ। ਚਲੋ ਪਤਾ ਕਿਆ, ਆਪਣੀ ਮਾਨਸਿਕਤਾ ਨਹੀਂ ਹੁਆ। ਵੈਸੇ ਤਾਂ ਆਪਾਂ ਨੇ ਜਦ ਆਪਾਂ ਨੇ ਆਪਣੇ ਕੰਨੇ ਸੇਵਾ ਪਾ ਦੀ, ਅਗਲੇ ਬੰਦੇ ਨੇ ਜੋ ਮਰਜ਼ੀ ਕਰਿਆ, ਐਨੀਥਿੰਗ ਐਲਸ, ਆਪਣੇ ਤੋਂ ਸੇਵਾ ਮੈਂ ਲੱਗੇ, ਉਹ ਅਗਲੇ ਕਾ ਕਸੂਰ ਆ, ਬਟ ਫਿਰ ਵੀ ਚਲੋ ਆਪਾਂ ਨੇ ਜ਼ਿੰਮੇਵਾਰ ਬੰਦੇ ਹੁੰਦੇ ਨੇ ਵੀ ਹਾਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਡੀਜ਼ਲ ਕੀ ਜਿਤਨੀ ਵੀ ਹੋ ਸਕਾ ਉਹ ਸੇਵਾ ਕਰੋ। ਬਾਕੀ ਹੋਰ ਇਸ ਕੰਮ ਮਾ ਮੈਡੀਕਲ ਕੀ ਬਹੁਤ ਜ਼ਿਆਦਾ ਲੋੜ ਪੜਾ, ਉਸਮੇਂ ਆਪਾਂ ਮੈਡੀਕਲ ਆਪਾਂ ਪੂਰੀ ਨਹੀਂ ਕਰ ਸਕਦੇ ਹੈਂ। ਆਪਾਂ ਨੂੰ ਪੈਸਿਆਂ ਕੀ ਨਿਊ ਆ ਵੀ ਚਲੋ ਕਿਸੇ ਨੂੰ ਪੈਸਿਆਂ ਕੀ ਥੋੜੀ ਬਹੁਤ ਸੇਵਾ ਹੋ ਜਾ। ਹੋਰ ਨਿੱਜੀ ਕੰਮ ਬਹੁਤ ਹੋਆ ਬੰਦੇ ਕੇ, ਉਹ ਚੀਜ਼ਾਂ ਆਪਾਂ ਖਾਣਾ ਪਾਣੀ ਤੋਂ ਸਾਰਾ ਕੁਛ ਹੁੰਦਾ ਆਪਣੀ ਜ਼ਿੰਦਗੀ, ਆਪਾਂ ਨੂੰ ਵੀ ਪਤਾ ਨਾ, तो ਇਸ ਕਰਕੇ ਆਪਾਂ ਨੇ ਉਹ ਵੀ ਸਾਰੀ ਸੇਵਾ ਕਰਨੀ ਹੈ। ਬਾਕੀ ਬਾਈ ਅੱਜ ਨਵੀਂ ਸ਼ੁਰੂਆਤ ਹੋਈ ਹੈ ਦਿਨ ਕੀ। ਅੱਜ ਸਾਰੀ ਰਾਤ ਕਾ ਬਰਸਾਤ ਪੜ ਰਹੀ ਹੈ ਬਾਈ। ਕੱਲ ਤਾਂ ਵੀਡੀਓ ਸ਼ੂਟ ਨਹੀਂ ਹੋਈ ਕਿਉਂਕਿ ਮੈਂ ਬਾਈਆਂ ਗੈਲ ਚਲਿਆ ਗਿਆ ਥਾ, ਪਰ ਆਪਾਂ ਕਰ ਰਹੇ ਤੇ ਦੇਖੋ। ਬਾਕੀ ਆਪਣੇ ਕੈਮਰੇ ਵਾਲੇ ਵੀ ਆ ਗਏ ਤੇ ਇੱਧਰ ਵੀ ਇੱਕ ਕੈਮਰਾ ਲਵਾਇਆ ਸਟੋਰ ਵਾਸਤੇ ਨਾ, ਕੋਈ ਕੈਮਰਾ ਨਹੀਂ ਹੈ ਇਹਦਾ, ਮੈਂ ਕਿਹਾ ਇੱਧਰ ਵੀ ਲਾ ਦੇ। ਬਾਕੀ ਉਹ ਪੀਓਪੀ ਸੁੱਚ ਠੀਕ ਕਰਾਇਆ ਵਾ, ਥੋੜਾ ਇੱਧਰ ਕਰਵਾਇਆ ਵਾ। ਪਹਿਲਾਂ ਇੱਧਰਲੀ ਕੰਧ 'ਤੇ ਲੱਗਦਾ ਤਾ, ਉਸ ਨਾ ਪਾਣੀ ਵੜ ਗਿਆ ਤਾ ਬਾਈ, ਸਾਰਾ ਖਰਾਬ ਹੋ ਗਿਆ ਤਾ ਵਾ, ਉਹ ਪੀਓਪੀ ਸੁੱਚ ਬਦਲਣਾ ਪੜਿਆ ਇੱਕ। ਮੈਂ ਕਿਹਾ ਚੱਲ ਇਹ ਲਗਾ ਰਹੇ ਆ ਕੈਮਰੇ, ਮੈਂ ਇੱਕ ਕੈਮਰਾ ਲਾਓ ਸਟੋਰ ਰੂਮ ਵਾਸਤੇ, ਕਹਿੰਦੇ ਚੱਲ ਲਾ ਦੇ, ਕੋਈ ਚੱਕਰ ਨਹੀਂ। ਬਾਕੀ ਅੱਜ ਅਲੌਸਮੈਂਟਾਂ ਕਰ ਰਹੇ ਤੇ ਬਾਈ, ਆਪਣੇ ਨੇੜੇ ਤੇੜੇ ਕੇ ਡੇਰਾਬੱਸੀ ਕੇ ਪਿੰਡ ਹੋ ਗਏ ਜਾਂ ਆਪਣੇ ਪਿੰਡਾਂ में ਹਾਈ ਅਲਰਟ ਆਣੇ ਵਾਲਾ ਬਾਈ, ਉਹ ਕਹਿ ਰਹੇ ਆ ਵੀ ਉਹ ਕਰੋ ਯਾਰ, ਕਿਆ ਨਾਮ ਲੈ ਕੇ ਨਾਮ ਵੀ ਜੋੜਾ ਸਾ ਆਪਣੇ ਨੇੜੇ ਤੇੜਾ, ਆਪਣੇ ਘੱਗਰ ਕੇ ਨੇੜੇ ਪਿੰਡ ਆ, ਉਹ ਖਾਲੀ ਕਰੋ ਜਾਂ ਆਪਣਾ ਜਿਹੜਾ ਸਮਾਨ ਆ ਵਾ ਉੱਪਰ ਰੱਖੋ, ਜੇ ਕਿਸੇ ਕੋਲ ਦੋ ਮੰਜ਼ਿਲੀ ਹੈ ਆ। ਪਰ ਦੋ ਮੰਜ਼ਿਲੀ ਕਹਿਣਾ ਸੌਖਾ ਯਾਰ, ਐਸੇ ਮੀਂਹ ਮਾ ਮੈਨੂੰ ਸਾਰੀ ਰਾਤ ਮੀਂਹ ਪੜਦੇ ਹੋ ਗਏ, ਰੱਬ ਵੀ ਸਾਲਾ ਪਤਾ ਨਹੀਂ ਕਿਆ ਬੇਈਮਾਨ ਹੋ ਗਿਆ ਬਾਈ। ਆਪਾਂ ਤਾਂ ਇਹੀ ਕਹਿ ਸਕਾਂ ਬੇਈਮਾਨ ਵਾਲਾ ਕੰਮ ਆ। ਪਹਿਲਾਂ ਤਾਂ ਇੰਨਾ ਪਾਣੀ ਛੱਡ ਦਿਆ, ਉਸ ਤੋਂ ਬਾਅਦ ਯਾਰ ਇੰਨਾ ਜ਼ਿਆਦਾ ਨੁਕਸਾਨ ਹੈ, ਬਾਰਸਾਂ ਪੜ ਰਹੀ ਆ। ਆਪਾਂ ਆਪ ਦੇਖਾਂ, ਆਪਾਂ ਛੱਤ ਦੇ ਬਿਨਾਂ ਰਹਿ ਲੈਂਗੇ, ਜਿਨਕੀ ਛੱਤਾਂ ਢਹਿ ਗਈ, ਲੋਕ ਉੱਪਰ ਰੱਖ ਕੇ ਸਮਾਨ, ਪਾਣੀ ਖੜਿਆ ਤਲਾ 10-10 ਫੁੱਟ, ਉਹਨੂੰ ਕਿੰਨਾ ਔਖਾ ਬਰਸਾਤ ਕਾ ਯਾਰ, ਬਹੁਤ ਜ਼ਿਆਦਾ ਔਖਾ ਬਾਈ।
ਕਦੀ ਐਕਸਟਰੀਮ ਸੋਚ ਕੇ ਦੇਖੋ, ਬਰਸਾਤ ਤੋਂ ਬਰਸਾਤ, ਹੜ੍ਹ ਆ ਗਿਆ ਤਾਂ ਆ ਗਿਆ, ਚਲੋ ਕੁਦਰਤੀ ਆਫਤ ਆ ਗਈ, ਆ ਗਈ ਯਾਰ, ਮੀਂਹ ਨੂੰ ਤਾਂ ਰੁਕਣਾ ਚਾਹੀਦਾ ਬਾਈ, ਰੱਬ ਵੀ ਕੋਈ ਵਾ ਨਹੀਂ ਕਰ ਰਿਹਾ ਹੈ। ਬਾਕੀ ਇੱਕ ਹੋਰ ਕਹਿਣਾ ਤਾਂ ਬਾਈ, ਚਲੋ ਆਪਾਂ ਕਿਸੇ ਤਰ੍ਹਾਂ ਕੀ ਵੀ ਸੇਵਾ ਨਹੀਂ ਕਰ ਸਕ ਰਹੇ, ਪੈਸਿਆਂ ਕੀ ਵੀ ਆਪਾਂ ਮਜਬੂਰ ਹਾਂ। ਦੇਖੋ ਸਾਰੇ ਤਰ੍ਹਾਂ ਕੇ ਆਪਾਂ, ਚਲੋ ਸਾਰੇ ਤਰ੍ਹਾਂ ਦਾ ਟਾਈਮ ਆਵਾ ਬੰਦੇ ਵਾ ਨਹੀਂ ਹੈ, ਘਰਾਂ ਦਾਣੇ ਕੀ ਵੀ ਆਪਾਂ ਨਹੀਂ ਸੇਵਾ ਕਰ ਸਕਦੇ। ਇੱਕ ਸੇਵਾ ਹੋਰ ਆ ਬਾਈ, ਆਪਾਂ ਅਰਦਾਸ ਤੋਂ ਕਰ ਸਕਾਂ ਵੀ ਇਸ ਮੀਂਹ ਨੂੰ ਰੋਕਾ ਪਰਾ ਯਾਰ, ਚਲੋ ਆਪਣੇ ਵਾ ਪੜੀ ਜਾ ਵੀ ਉੱਧਰ ਨਾ ਪੜਾ ਯਾਰ। ਕੁਛ ਨਾ ਕੁਛ ਕਿਸੇ ਨਾ ਕਿਸੇ ਕਾ ਮਾਲਕ ਤਾਂ ਮੰਨਾਗਾ, ਪੀਰ ਪੈਗੰਬਰ ਆਪਾਂ ਜਿੰਨੇ ਵੀ ਮੰਨ ਰਹੇ ਹਾਂ, ਕਿਸੇ ਨੂੰ ਵੀ, ਕੋਈ ਜਿਸ ਨੂੰ ਵੀ ਮੰਨ ਰਿਹਾ, ਵਾਹਿਗੁਰੂ ਨੂੰ, ਕਿਸੇ ਰੱਬ ਨੂੰ, ਕਿਸੇ ਬਾਬੇ ਨੂੰ, ਤਾਂ ਆਪਾਂ ਜ਼ਰੂਰ ਅਰਦਾਸ ਕਰਾਂ ਬਈ ਚੰਗੇ ਵਾਸਤਾ, ਪੰਜਾਬ ਬਚਾ ਬਈ। ਇੰਨਾ ਮੀਂਹ ਹਰ ਪੰਜਾਬ ਕਿਆ ਬਾਈ, ਹਿਮਾਚਲ ਕੀ ਵੀਡੀਓ ਦੇਖ ਰਿਹਾ ਥਾ ਮੈਂ, ਹਿਮਾਚਲ ਮਾ ਵੀ ਬਹੁਤ ਜ਼ਿਆਦਾ ਨੁਕਸਾਨ ਆ। ਆਪਾਂ ਨੇ ਵਹਾਂ ਵੀ ਜਿਤਨੀ ਵੀ ਹੋ ਸਕਾ, ਪਰਾ ਵੀ ਆਪਾਂ ਸਟੈਂਡ ਅਪ ਕਰਾਂਗੇ, ਉਰੇ ਤੇ ਆਪਾਂ ਉਠਾਂਗੇ ਤਾਂ ਵਹਾਂ ਵੀ ਆਪਾਂ ਨੇ ਥੋੜਾ ਬਹੁਤਾ ਉਹਨੂੰ ਸਹਾਰਾ ਲਾਵਾਂਗੇ, ਠੀਕ ਨਹੀਂ ਬਾਈ? ਬਾਕੀ ਬਰਸਾਤ ਤੇਜ਼ ਹੋ ਗਈ, ਸਾਰੀ ਰਾਤ ਬਰਸਾਤ ਪੜ ਰਹੀ ਹੈ, ਸਾਰੀ ਰਾਤ ਹੋ ਗਈ। ਇਹ ਫੇਰ ਬਰਸਾਤ ਦੇਖੋ, क्या ਕਰਾ ਬੰਦਾ, क्या ਨਾ ਕਰਾ ਯਾਰ ਇਸਮੇਂ, ਮੇਰੀ ਸਮਝ ਦੇ ਬਾਹਰ ਕੰਮ। ਦੇਖੋ, ਲੈਂਟਰ ਚੋਣ ਲੱਗੇ, ਲੈਂਟਰ। ਇਹ ਦੇਖੋ ਭਾਈ, हैं, यो लेंटर चू रहा, ये गिर रहा होगा, देखो सामने। क्या, कहाँ चू रहा? ओ देख भाई, लेंटर चू रहा, नीचे गिल्ला हो गया। अच्छा, यो और ये थोड़ा हो रहा। बाकी दुकान में, शॉप में यार, अंदर ना सारा चू गया। रात में कोई न्यू होंदा लेंटर पड़ रहा, पर लेंटर साला कद तक काम करा, कुछ नहीं करता भाई। वो देखो, वैसे तो ਇੱਟਾਂ ਚੱਕਦੀ, बट फिर भी यार, ये देखो, <laughs> टपकूगा लग रहा है भाई, बुरा हाल हो रहा है। इब क्या करां, इनमें छत्तां भी नहीं रहंदी भाई, जिनकी दूसरी छत्तां मैं कह रहा उनका तो जमी बुरा हाल हो गया होना। बाकी भाई ਅੱਜ की वीडियो यहीं समाप्ति करां। वीडियो ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰੋ। ਬਾਕੀ ਜਿਹੜੀ ਗੱਲਾਂ ਕਰੀਆਂ ਉਹਨਾਂ ਕੰਨੀ ਧਿਆਨ ਦੇਣਾ ਆਪਾਂ ਨੇ। Thank you.